ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਦਾਦੂਪੁਰ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਮਜੀਠਾ। ਕੁਲਵਿੰਦਰ ਸਿੰਘ ਬਾਈ ਕੋਲ ਆ ਚੁੱਕੇ ਆ। ਅੱਜ ਵੀ ਕੋਲ ਚਾਰ ਪਸ਼ੂ ਸੇਲ ਆ, ਤਿੰਨ ਗਾਵਾਂ ਤੇ ਇੱਕ ਮੱਝ। ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ ਤੇ ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ, ਰਿਕਵੈਸਟ ਕਰਨ ਤੋਂ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਕੋਈ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ?
ਵਧੀਆ ਵੀਰ ਜੀ, ਠੀਕ ਠਾਕ।
ਮੌਜਾਂ ਲੱਗੀਆਂ?
ਨਜ਼ਾਰੇ।
ਫੁੱਲ ਨਜ਼ਾਰੇ।
ਫੁੱਲ। ਵਧੀਆ ਚੱਲੀ ਜਾਂਦਾ ਵੀਰ ਜੀ।
ਵਿਕ ਗਿਆ ਮਾਲ ਪਿਛਲਾ?
ਹਾਂਜੀ, ਉਹ ਵਿਕ ਗਿਆ।
ਚਲੋ ਜੀ।
ਵਿਕਦੀਆਂ ਜਾਂਦੀਆਂ, ਹਾਂਜੀ।
ਤਾਂ ਹੀ ਫਿਰ ਨਵਾਂ ਲਿਆ ਕਿ ਨਹੀਂ?
ਤਾਂ ਹੀ ਹਾਂਜੀ, ਫੇਰ ਲੈ ਆਏ ਤੁਰ ਫਿਰ ਕੇ।
ਹਾਂ, ਨਹੀਂ, ਨਹੀਂ, ਚਲੋ।
ਕਿੰਨੇ ਕੁ ਦੋ ਤਿੰਨ ਚਾਰ ਕਿੰਨੇ ਕੁ ਹੁੰਦੇ ਆ, ਇਕੱਲੇ ਜਾਣੇ ਲੈ।
ਹਾਂ, ਬਿਲਕੁਲ, ਬਿਲਕੁਲ ਭਾਜੀ, ਬਿਲਕੁਲ।
ਬੜੀ ਚੰਗੀ ਕੱਟੀ ਹੈ ਵੀਰ ਜੀ, ਪਹਿਲਾ ਸੂਆ ਸੂਈ ਹੈ।
ਅੱਛਾ।
ਸੂਈ ਨੂੰ 20 ਦਿਨ 25 ਹੋ ਗਏ, ਉਹ ਕੱਟੀ ਮਗਰ ਬੜੀ ਸੋਹਣੀ।
ਮਗਰ ਕੱਟੀ ਹੈ?
ਚੰਗੀ ਟੀਕੇ ਦੀ।
ਤੇ ਦੁੱਧ?
ਦੁੱਧ ਵੀਰ ਜੀ ਇਸ ਟਾਈਮ ਨਾ ਰਾਤੀ ਆਈ 7 ਲੀਟਰ ਆ ਹਜੇ।
ਅੱਛਾ, ਠੀਕ ਆ।
ਘਰ ਚੋਂ ਲਿਆਂਦੀ, ਕੋਈ ਵੰਡ ਵੁੰਡ ਨਹੀਂ ਕੱਟੀ ਨੂੰ ਪੈਂਦਾ।
ਠੀਕ ਆ।
ਕੱਟੀ ਦੁੱਧ 9-10 ਕਿਲੋ ਵਾਲੀ ਹੈ।
ਖੋਲੋ ਫਿਰ, ਖੋਲੋ। ਲਓ ਜੀ, ਪਹਿਲਾ ਸੂਆ। ਤੇ ਚੈੱਕ ਕਰੋ ਜੀ, ਆਹ ਦੇਖੋ ਥਣ ਲੇਵਾ। ਚਲੋ।
ਬਹੁਤ ਇਹਨਾਂ ਨਾਲ ਲੰਮਾ ਥਣ ਕੱਢ ਲੈਂਦੀ।
ਅੱਛਾ ਜੀ, ਬਸ ਠੀਕ ਆ, ਚੱਲਣ ਦੋ ਕਰਾਂਗੇ। ਆਹ ਦੇਖੋ। ਆ ਜਾਓ ਭਾਜੀ, ਆ ਜਾਓ, ਆ ਜਾਓ।
ਸਿੰਗ ਬਹੁਤ ਚੰਗਾ ਲੱਗਾ ਜੀ।
ਬਸ ਠੀਕ ਆ। ਹਾਂਜੀ ਭਾਈ ਕੁਲਵਿੰਦਰ ਜੀ, ਜਾਇਜ਼ ਰੱਖਣੇ ਆ।
ਨਹੀਂ, ਜਾਇਜ਼ ਜਾਇਜ਼, ਇਹੋ ਜਿਹੀਆਂ ਕੱਟੀਆਂ ਭਾਵੇਂ ਤੇ ਉਹ ਦੁੱਧ ਸਿਰ ਤੇ ਨਾ, ਦੁੱਧ 10 ਕਿਲੋ ਹੁੰਦਾ, 70 ਦੀ ਵੇਚ ਦਿੰਦਾ, ਹਾਂਜੀ। 65 ਦੀ। ਹੁਣ ਇਹ 60 ਚੋਂ 2000 ਛੱਡ ਦੂੰ।
ਪੂਰੇ 55 ਦੀ।
ਹਾਂ, 55 ਦੀ, ਜਾਇਜ਼, ਬਿਲਕੁਲ ਜਾਇਜ਼ ਹੈ ਨਾ।
ਬਸ ਠੀਕ ਆ। ਜਰਸੀ।
ਆ ਜਰਸੀ ਵੀਰ ਜੀ ਆ ਗਈ।
ਸੂਈ ਆ?
ਸੂਈ, ਪਹਿਲਾ ਸੂਆ ਸੂਈ, ਥਣ ਬਹੁਤ ਚੰਗਾ ਤੇ ਚਵਾ ਬੜਾ।
ਦੁੱਧ ਕਿੰਨਾ?
ਦੁੱਧ ਵੀਰ ਜੀ ਇਹ 10 ਲੀਟਰ ਜੀ ਬੋਲਾ।
ਇਹ ਵੀ ਖੋਲੋ।
ਹਾਂਜੀ।
ਵੱਛੀ ਮਗਰ?
ਮਗਰ ਇਹਦੇ ਵੱਛਾ ਆ ਗਿਆ ਜੀ।
ਵੱਛਾ ਮਗਰ ਆ ਗਿਆ, ਪਿਓਰ ਜਰਸੀ। ਇਹ ਠਿੱਬਾ ਮੂੰਹ ਨਾਲੇ।
ਹਾਂਜੀ।
ਆਹ ਦਿਖਾਓ। ਬਸ ਠੀਕ ਆ। ਹਾਂ, ਲੈ ਚਲੋ। ਪਿਓਰ ਜਰਸੀ ਜੀ ਤੇ ਠਿੱਬੇ ਮੂੰਹ ਵਾਲੀ, ਚੈੱਕ ਕਰੋ ਜੀ ਇਹ ਵੀ। ਆ ਜਾਓ। ਲਿਆਓ ਕਰਾ ਦੇ। ਆ ਗਿਆ। ਬਸ ਠੀਕ ਆ। ਹਾਂਜੀ ਫਿਰ ਕੁਲਵਿੰਦਰ ਜੀ।
ਵੀਰ ਜੀ, ਮੁੱਲ ਵੱਛੀ ਦਾ ਭਾਵੇਂ ਕਰ ਲਈਏ 45, ਇਹ 40 ਚ ਮਾਣ ਤਾਣ ਕਰ ਦਾਂਗੇ।
ਕਿੰਨਾ?
2000।
ਪੂਰੇ 35 ਦੀ ਜਾਣ ਦੋ।
ਹਾਂਜੀ, ਹਾਂਜੀ, ਬਿਲਕੁਲ।
ਜਾਣ ਦੋ, ਬਸ ਠੀਕ ਆ। ਚਲੋ, ਇਹ ਜੀ?
ਇਹ ਵੀ ਵੀਰ ਜੀ ਸੂਈ ਜੋ ਕੱਲ ਰਾਤ ਦੀ।
ਅੱਛਾ।
ਥਣ ਥੁਣ ਬੜਾ ਵਧੀਆ ਲੱਗਾ।
ਰੰਗ ਬੜਾ ਸੋਹਣਾ ਹੈ ਨਾ?
ਚਵਾ ਵੀ ਬਹੁਤ ਚੰਗਾ ਲੱਗਾ ਵੀਰ ਜੀ।
ਰੰਗ ਵੀ ਸੋਹਣਾ ਨਾਲੇ।
ਹਾਂਜੀ, ਸੋਹਣਾ ਰੰਗ ਆ ਗਿਆ।
ਤੋਰੋ ਇਹਨੂੰ ਵੀ। ਵੱਛੀ ਮਗਰ ਆ?
ਨਹੀਂ, ਇਹਦਾ ਵੱਛਾ ਹੀ ਆ।
ਇਹਦਾ ਮਗਰ ਵੱਛਾ ਹੀ ਆ।
ਹਾਂਜੀ।
ਤਾਂ ਲਓ ਜੀ, ਚੈੱਕ ਕਰੋ ਜੀ ਇਹ ਵੀ। ਆਹ ਦੇਖੋ।
ਆ ਚੈੱਕ ਕਰੋ। ਆ ਜਾਓ ਭਾਜੀ, ਆ ਜਾਓ।
ਬਹੁਤਾ ਚੰਗਾ ਚਵਾ ਵੀਰ ਜੀ, ਠੰਡੀ ਸੀਲ ਬੜੀ।
ਠੀਕ ਆ।
ਬਿਨਾਂ ਰੱਸੀ ਤੋਂ ਹੀ ਦੋਵੇਂ ਦੋਵੇਂ ਵੈੜਾਂ।
ਠੀਕ ਆ, ਚਲੋ।
ਚਵਾ ਦੀਆਂ ਬੜੀਆਂ ਚੰਗੀਆਂ।
ਬਸ ਠੀਕ ਆ। ਹਾਂਜੀ ਬਾਈ ਜੀ, ਫਿਰ?
ਇਹਦਾ ਮੁੱਲ ਵੀਰ ਜੀ, ਭਾਵੇਂ ਇਹਦਾ ਵੀ ਕਰ ਲਈਏ 45, 40, 35 ਦੀ ਦੇ ਦਾਂਗੇ ਇਹ ਵੀ ਵੀਰ ਜੀ।
ਇਹਦੇ ਮਾਣ ਤਾਣ?
2000 ਹੋਰ ਛੱਡ ਦਾਂਗੇ।
ਚਲੋ ਠੀਕ ਆ।
ਹਾਂਜੀ, ਇਹ 33 ਦੀ ਦੇ ਦਾਂਗੇ।
33 ਦੀ।
ਬੜੀ ਚੰਗੀ ਚਵਾ, ਬਹੁਤ ਚੰਗਾ ਲੱਗਾ।
ਠੀਕ ਆ।
ਬਹੁਤ ਜ਼ਿਆਦਾ ਚੋਣ ਚੰਗੀ ਲੱਗਦੀ।
ਚਲੋ, ਆ ਗੱਭਣ ਆ?
ਇਹ ਵੀਰ ਜੀ ਗੱਭਣ ਆ ਗਈ ਜੀ।
ਇਹ ਗੱਭਣ ਆ।
ਹਾਂਜੀ, ਇਹ ਮੈਂ ਪਿੰਡੋਂ ਲਈ ਆ, ਦੁੱਧ 17, 18 ਕਿਲੋ ਅਰਮਾਨ ਨਾਲ ਕੱਢਦੀ।
ਇੰਨਾ ਕਰਦੇ ਥਣ ਬੜਾ ਵਧੀਆ ਲੱਗਾ ਨਾ।
ਥਣ ਬਹੁਤ ਵਧੀਆ, ਠੰਡੀ ਬੜੀ ਵੀਰ ਜੀ।
ਹਾਂ।
ਬਹੁਤ ਨਜ਼ਾਰਾ।
ਤੋਰੋ, ਤੋਰੋ ਫਿਰ, ਤੋਰੋ। ਟਾਈਮ ਲੈ ਜਾਊ ਅਜੇ?
ਟਾਈਮ ਵੀਰ ਜੀ ਇਹਨੇ ਲੈਣੇ ਜੋ 6-7 ਦਿਨ ਜੀ।
6-7 ਦਿਨ।
ਹਾਂਜੀ।
ਲਓ ਜੀ, ਦੇਖੋ, 6-7 ਦਿਨ ਵੈੜ ਨੇ ਲੈ ਜਾਣੇ ਆ ਤੇ ਵੇਖੋ ਫਿਰ ਥਣ ਥੁਣ।
ਦੁੱਧ ਵੀਰ ਜੀ 18-19 ਕਿਲੋ।
ਅੱਛਾ, ਠੀਕ ਆ। ਆ ਜਾਓ, ਆ ਜਾਓ, ਆ ਜਾਓ।
ਬਾਕੀ ਵੀਰ ਜੀ, ਅਗਲੇ ਦੀ ਸੇਵਾ ਵਾ।
ਬਿਲਕੁਲ।
10 ਵੀ ਦੇ ਦੇ, 8 ਵੀ ਦੇ ਦੇ, ਆਪਾਂ ਉਹ ਨਹੀਂ ਗਾਰੰਟੀ ਦਿੰਦੇ।
ਨਾ, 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 ਬਿਲਕੁਲ। ਗੱਭਣ ਆ ਜੀ, ਇਹਦਾ ਕੀ ਪਤਾ।
ਗੱਭਣ ਆ, ਥਣਾਂ ਦੀ ਗਾਰੰਟੀ ਆ।
ਬਿਲਕੁਲ, ਬਿਲਕੁਲ ਜੀ।
ਹਾਂਜੀ, ਉਹ ਅਗਲੇ ਦੀ ਸੇਵਾ ਕਰੇ।
ਲਾਸਟ ਪੀਸ ਸੀ ਜੀ?
ਹਾਂਜੀ, ਇਹ ਲਾਸਟ ਜੀ।
ਬੋਲੋ ਫਿਰ।
ਇਹਦਾ ਮੁੱਲ ਵੀਰ ਜੀ, ਵੈੜ ਚਲੋ ਸੂਈ ਸਵਾਈ ਹੁੰਦੀ ਤੇ ਭਾਵੇਂ ਇਹੋ ਜਿਹੀਆਂ 55 ਦੀਆਂ ਵਿਕਦੀਆਂ।
ਹਾਂਜੀ।
ਇਹ ਵੀਰ ਜੀ ਦੇ ਦਾਂਗੇ 45,000 ਦੀ।
ਪੂਰੇ 40 ਜਾਣ ਦੋ।
ਇਹ ਦੇ ਦਾਂਗੇ 40 ਚੋਂ 2000 ਮਾਣ ਤਾਣ ਕਰਾਂਗੇ, ਬਿਲਕੁਲ ਜਾਇਜ਼।
ਲਓ, 38,000 ਦੀ। ਚਲੋ, ਠੀਕ, ਠੀਕ ਆ।
37, ਹੋਰ ਹਜ਼ਾਰ ਛੱਡ ਦਾਂਗੇ।
37,000 ਦੀ।
ਬਿਲਕੁਲ ਜਾਇਜ਼ ਹੈ, ਇਹਦੇ ਵਿੱਚ ਕੋਈ ਕਮਾਈ ਨਹੀਂ ਲੈਣਾ, ਨਾ, ਨਾ, ਸਾਂਭ ਲੂਗਾ ਨਾ, ਨਜ਼ਾਰਾ ਲਊ ਪੂਰਾ।
ਤੇ ਫਿਰ 35 ਜਾਣ ਦੋ। ਕੰਮ ਹੀ ਨਹੀਂ।
ਚਲੋ, ਜਾਣ ਦੋ, ਜਾਣ ਦੋ, ਜਾਣ ਦੋ। ਜਾਇਜ਼, ਬਿਲਕੁਲ ਜਾਇਜ਼।
ਚਲੋ, ਦੇਖੋ ਜੀ, ਚਾਰ ਪਸ਼ੂ ਵੀਰੇ ਉੱਪਰ ਚੁਆਈ ਕਰਕੇ ਚੈੱਕ ਕਰਕੇ ਨਾ ਬਾਈ ਜੀ।
ਕੋਈ ਵੀਰ ਆ ਆਪਣੇ ਆ ਕੇ ਥਣ ਥੁਣ ਪਾਸ ਕਰ ਸਕਦਾ।
ਠੀਕ ਹੈ।
ਉਦਾਂ ਜੇ ਕੋਈ ਆਨਲਾਈਨ ਮੰਗਵਾਉਂਦਾ, ਫਿਰ ਥਣਾਂ ਦੀ ਸਾਡੀ ਗਾਰੰਟੀ ਆ, ਹਨਾ। ਬਾਕੀ ਕੋਈ ਵੀਰ ਆਵੇ, ਚੋਵੇ, ਪਾਸ ਕਰੇ। ਫੋਨ ਨੰਬਰ ਹੈਗਾ ਜੀ 7973767318।
ਸਤਿ ਸ਼੍ਰੀ ਅਕਾਲ।